ਚੱਲੀ ਜਾਂਦੇ ਆ।
ਅੱਛਾ।
ਆ ਜਿਹੜਾ ਬਾਈ ਮੈਂ ਤੈਨੂੰ ਰੇਟ ਦੱਸਿਆ ਨਾ, ਇਹ ਨੰਬਰ ਲਵਾ ਕੇ ਵੀ ਦੇਵਾਂਗੇ।
ਹਾਂ, ਅੱਛਾ, ਠੀਕ ਹੈ।
ਅਗਲਾ ਕਹਿੰਦਾ ਲੱਗੂਗਾ ਸਾਡਾ 5 ਲੱਗੇ, ਸਾਡਾ 50 ਲੱਗੇ, ਕੁਛ ਲੱਗੇ।
ਤੁਹਾਡਾ ਬੇਸ਼ੱਕ ਰੁਪਈਆ ਲੱਗੇ, ਜਿੰਨਾ ਲੱਗੇ ਤੁਹਾਡਾ ਹੈ ਨਾ।
ਹਾਂ ਹਾਂ, ਠੀਕ ਹੈ।
ਹਾਂ, ਹੂੰ, ਮਾਲਕ ਦਾ।
ਕੱਲਾ ਬੀਮਾ ਲੱਗੂਗਾ ਮਾਲਕ ਦਾ, ਬਾਕੀ ਖਰਚਾ ਸਾਡਾ ਸਾਰਾ, ਅਸੀਂ ਨੰਬਰ ਲਵਾ ਕੇ ਦੇਵਾਂਗੇ।
ਤੇ ਬੀਮਾ ਦਾ ਬੇਸ਼ੱਕ ਥਰਡ ਪਾਰਟੀ ਹੋ ਜਾਏ ਤਾਂ ਵੀ ਚੱਕਰ।
ਥਰਡ ਪਾਰਟੀ ਹੁੰਦਾ ਬਾਈ।
ਬੇਲੀਓ, ਤੁਹਾਡੇ ਵਾਸਤੇ ਦੋ ਟਰੈਕਟਰ ਲੈ ਕੇ ਆਏ ਆ ਤੇ ਦੋਨੇ ਹੀ ਤੁਹਾਡੇ ਨਾਲ ਗਾਰੰਟੀ ਹੈ, ਦਿਲ 'ਚ ਖੁੱਭਣਗੇ, ਚੁੱਭ ਜਾਣਗੇ ਤੁਹਾਡੇ ਦਿਲ 'ਚ। ਪਹਿਲਾ ਹੈਗਾ ਸੋਨਾਲੀਕਾ 19 ਮਾਡਲ ਤੇ ਡਿਮਾਂਡ ਹੈਗੀ 5,90,000, ਸੋਨਾਲੀਕਾ 750। ਤੇ ਇੱਧਰ ਆ ਗਿਆ ਉਹ ਟਰੈਕਟਰ ਹੈ, ਕਹਿੰਦੇ ਜੀ ਤੇ ਡੈਕ ਲਾਉਣ ਦੀ ਲੋੜ ਨਹੀਂ ਜਦੋਂ ਬਾਹੁਣੇ, 855। ਤੇ ਟਰੈਕਟਰ ਦੋਨੇ ਹੈਗੇ ਆਪਣੇ ਭਰਾ ਕੁਲਵੀਰ ਦੇ। ਤੇ ਕੁਲਵੀਰ ਬਾਈ, ਕੀ ਹਾਲ ਚਾਲ ਹੈ?
ਠੀਕ ਹੈ ਬਾਈ ਢਿੱਲੋਂ, ਸਤਿ ਸ੍ਰੀ ਅਕਾਲ ਬਾਈ ਸਾਰਿਆਂ ਨੂੰ, ਤੈਨੂੰ ਵੀ ਬਾਈ ਸਤਿ ਸ੍ਰੀ ਅਕਾਲ।
ਬਿਲਕੁਲ ਬਾਈ, ਬਹੁਤ ਵੱਡੀ ਬਾਈ ਧੰਨਵਾਦ, ਬਹੁਤ ਸਤਿ ਸ੍ਰੀ ਅਕਾਲ।
ਹਾਂ,
ਤੇ ਬਾਈ ਆ ਜਾ ਫਿਰ, ਇੱਧਰੋਂ ਸ਼ੁਰੂ ਕਰੀਏ ਕਿ ਇੱਧਰੋਂ ਕਰੀਏ?
ਜਿੱਧਰੋਂ ਮਰਜ਼ੀ ਕਰ ਲਾ, ਇੱਧਰ ਹੀ ਆ ਜਾ, ਇੱਥੋਂ ਹੀ ਕਰ ਲਾ।
ਇੱਧਰ ਹੀ ਖੜੇ ਹੋ, ਇੱਧਰ ਹੀ ਆ ਜਾ। ਤੇ ਇਹਦੀ ਦੇ ਡਿਟੇਲ ਜਰਾ, ਕਹਿੰਦੇ ਬਾਂਸ ਵਾਂਗੂ ਪਾੜਦਾ ਹੁੰਦਾ। ਲਓ ਵੀ ਦੋਸਤੋ, ਨੰਬਰ ਪੰਜਾਬ ਆ ਗਿਆ PB 13 ਹਨਾ, ਤੇ ਚਿੱਪ ਵਾਲੀ ਕਾਪੀ ਹੈ।
ਤੇ ਕਾਪੀ ਇਹਦੀ ਚਿੱਪ ਵਾਲੀ। ਹਾਂ ਬਾਈ, ਇਹਦੀ ਪਾਸਿੰਗ ਪਰ ਰਹੇਗੀ 1 ਮਹੀਨੇ ਦੀ, ਕਿਉਂ 9 ਮਾਡਲ ਹੈ।
ਠੀਕ, ਇੱਕ ਮਹੀਨੇ ਦੀ ਪਾਸਿੰਗ ਹੈ। ਅੱਛਾ, 9 ਮਾਡਲ ਹੈ,
ਹਾਂ, ਨਾਮ ਵੀ ਹੋ ਜਾਊਗਾ ਤੇ ਪਾਸਿੰਗ ਵੀ ਵੱਧ ਜਾਊਗੀ।
ਸਾਰਾ ਕੁਝ ਹੋ ਜਾਊਗਾ।
ਹਾਂ ਬਾਈ।
ਤੇ ਮਾਡਲ 9 ਆ ਤੇ ਪੇਂਟ ਪੂੰਟ ਕਰਨੀ ਵਧੀਆ ਪਿਆ ਯਾਰ, ਸਾਫ ਹਨਾ।
ਬਾਈ ਸਾਰਾ ਓਰੀਜਨਲ ਹੈ, ਹੋਰ ਦੱਸ ਸ਼ੀਲਡ ਆ ਟਰੈਕਟਰ
ਅੱਛਾ, ਖੁੱਲਿਆ ਨਹੀਂ ਹੈ ਤੀਕਰ, ਕੱਲੀ ਸਰਵਿਸ ਹੋਈ ਹੈ।
ਨਾ, ਸਰਵਿਸ ਹੋਈ ਹੈ ਤੇ ਕਿਰਲੋਸਕਰ ਦਾ ਇੰਜਨ ਹੈ।
ਕਿਰਲੋਸਕਰ ਇਹ ਚੀਜ਼, ਹਾਂ, ਕਿਰਲੋਸਕਰ ਦਾ ਇੰਜਨ ਤਾਂ ਫਿਰ ਹਨਾ ਇੱਥੇ ਦੀ ਨਿਸ਼ਾਨੀ ਜੀ ਵੀ ਹੁੰਦੀ, ਤੀਰ ਐਰੋ ਜਿਹਾ ਨਾ।
ਹਾਂ, ਇੱਧਰ ਹੁੰਦਾ, ਇੱਧਰ ਆ ਜਾ, ਇੱਧਰ ਆ ਜਾ, ਉਹ ਉੱਥੇ ਤੇ।
ਹਾਂ, ਉਹ ਸੀ ਨੀਚੇ ਹਨਾ, ਉਹ ਲਿਖਿਆ ਹੋਇਆ ਦੋਸਤੋ, ਦੇਖ ਲਓ ਤੁਸੀਂ, ਦੋਨੇ ਪਾਈਪਾਂ ਦੇ ਵਿਚਕਾਰ ਦੀ, ਆਹ ਦੋ ਪਾਈਪਾਂ ਦੇ ਵਿਚਕਾਰ ਦੀ ਜਿਹੜਾ ਇਹ ਲਿਖਿਆ ਹੋਇਆ ਕਿਰਲੋਸਕਰ।
ਹਾਂ
ਤੇ ਤਰਸਦੀ ਹੈ ਦੁਨੀਆ ਕਹਿੰਦੇ ਇਸ ਇੰਜਨ ਨੂੰ ਹਨਾ।
ਹਾਂ,
ਹਾਂ, ਤੇ ਫਿਰ ਕਿੰਨੇ ਮਾਡਲ ਹੈ ਇਹ? 9 ਹਨਾ।
9 ਮਾਡਲ ਤੇ ਇੱਕ ਦੇ ਟਾਇਰਾਂ ਦੇ ਵੀ ਮਰਾਜ ਆ,
ਲੈ ਵੀ ਟਾਇਰ ਮਾਰਨਾ, ਅਪੋਲੋ ਦੇ ਟਾਇਰ ਹੈ 14 9 28 ਦੇ ਹਨਾ।
ਮੋਟੀ ਗੁੱਡੀ ਦੇ ਆ, ਅਪੋਲੋ ਵਿਰਾਟ।
ਵਿਰਾਟ ਵਿਰਾਟ ਹੀ ਹੁੰਦੇ ਆ ਸਾਰੇ ਹਨਾ ਤੇਰੇ ਟਰੈਕਟਰਾਂ ਦੇ।
ਨਹੀਂ ਨਹੀਂ, ਅਪੋਲੋ ਕ੍ਰਿਸ਼ਕ ਪ੍ਰੀਮੀਅਮ ਵੀ ਆਉਂਦਾ, ਲੈਦੇ ਲੈਦੇ ਹੁੰਦੇ ਆ, ਹਰ ਇੱਕ ਕੰਪਨੀ ਦੇ ਇੱਕ ਟਾਇਰ 'ਚ ਵੀ ਚਾਰ ਚਾਰ ਮਾਡਲ ਹੁੰਦੇ, ਤੇ ਇਹ ਵਧੀਆ ਚ ਮਾਡਲ ਹੈਗਾ।
ਅੱਛਾ, ਲੈਦੇ ਲੈਦੇ ਹੁੰਦੇ, ਚਾਰ ਚਾਰ ਮਾਡਲ ਹੋ ਗਏ ਹਨਾ। ਵਧੀਆ ਹਨਾ।
ਹਾਂ ਬਾਈ,
ਤੇ ਨੰਬਰ ਪੰਜਾਬ ਆ ਗਿਆ ਤੇ ਡਿਮਾਂਡ ਹੈਗੀ ਹੈ 3,75,000 ਰੁਪਇਆ ਡਿਮਾਂਡ ਹੈ। ਤੇ ਕੁਲਵੀਰ ਬਾਈ ਫਿਰ ਕਿੱਥੋਂ ਤੱਕ ਹੋ?
ਡਿਮਾਂਡ ਜਾਇਜ਼ ਹੀ ਹੈ ਬਾਈ, ਜਾਇਜ਼ ਹੀ ਹੈ।
ਜਾਇਜ਼ ਹੀ ਹੈ, ਫਿਰ ਵੀ ਚਲੋ ਬਣਦਾ ਹੱਕ ਤਾਂ ਦੇਣਾ ਹੀ ਪਊ ਨਾ।
ਇਹ ਬਹੁਤਾ ਕੋਈ ਗੱਲ ਨਹੀਂ, ਪਰ ਵੀ ਆਏ ਆ ਵੀ ਚੀਜ਼ ਅਗਲੇ ਨੂੰ ਜਿਹੜੇ ਬੰਦੇ ਨੇ ਲਿਜਾਣੀ ਹੁੰਦੀ ਹੈ, ਜੇ ਉਹਨੂੰ ਚੀਜ਼ ਚੰਗੀ ਮਿਲ ਜੇ ਤੇ ਜਾ ਕੇ ਘਰੇ ਕੋਈ ਪੈਸਾ ਨਾ ਮੰਗੇ ਤਾਂ 10,000 ਰੁਪਇਆ ਵੱਧ ਦਿੱਤਾ ਦੁਖਦਾ ਨਹੀਂ।
ਹਾਂ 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 ਹਾਂ, ਦੁਖਦਾ ਨਹੀਂ, ਇਹ ਤਾਂ ਗੱਲ ਸਹੀ ਹੈ ਹਨਾ।
ਠੀਕ ਹੈ, ਗੱਲ ਕਰ ਵੀ ਇਹ ਹੈ ਵੀ ਚੀਜ਼ ਬਾਈ, ਫਿਰ ਮਿਸਤਰੀ ਨੇ ਤਾਂ ਬਾਈ ਉਹਨਾਂ ਨੇ ਵੀ ਆਪਦਾ ਰੁਜ਼ਗਾਰ ਚੱਲਣਾ।
ਤੇ ਨਹੀਂ ਫਿਰ ਮਿਸਤਰੀ ਦਾ ਫਿਰ ਪਤਾ ਹੀ ਨਹੀਂ ਕਿੰਨੇ ਕੁ ਲੈ ਦੇ ਆ। ਰੁਜ਼ਗਾਰ ਹੈ, ਆਪਾਂ ਗਲਤ ਨਹੀਂ ਕਹਿੰਦੇ, ਲੱਗ ਹੀ ਦੇਣਾ ਬਾਈ, ਮਹਿੰਗਾਈ ਹੈਗੀ ਹੈ ਹਨਾ।
ਹਾਂ ਰੁਜ਼ਗਾਰ। ਹਾਂ,
ਤੇ ਬਾਕੀ ਕੰਮ ਜੇ ਮੌਕੇ ਤੇ ਖਰਾਬ ਹੋ ਜਾਏ ਤਾਂ ਫਿਰ ਤਾਂ ਜਮੀ ਉਹ ਹੋ ਜਾਂਦਾ।
ਇਹ ਬਾਈ ਉਧਰੋਂ ਤਾਂ ਸੀਜ਼ਨ ਸਟਾਰਟ ਹੋ ਜੇ, ਉਧਰੋਂ ਤਾਂ ਆਪਾਂ ਕਹਿ ਦਈਏ ਵੀ ਹਾਂ ਯਾਰ ਬਾਈ ਸਾਡੀ ਗਰੰਟੀ ਹੈ, ਤੇ ਜਾ ਕੇ ਅਗਲੇ ਦੇ ਤੂੜੀ ਵਾਲੀ ਦੇ ਵਿਚਾਲੇ ਕਲੱਚ ਪਲੇਟ ਜਵਾਬ ਦੇ ਜੇ, ਉਹ ਚੀਜ਼ਾਂ ਨਹੀਂ ਚੰਗੀਆਂ ਲੱਗਦੀਆਂ।
ਹਾਂ, ਗਰੰਟੀ ਹੈ ਹਨਾ। ਨਹੀਂ ਲੱਗਦਾ ਨਾ,
ਚਲੋ ਐ ਹੁੰਦਾ ਮਸ਼ੀਨਰੀ 'ਚ ਬਾਈ ਕੋਈ ਬੜਿਆ ਨਹੀਂ ਹੁੰਦਾ, ਬਾਹਲਾ ਮਾਣ ਨਹੀਂ ਹੁੰਦਾ ਮਸ਼ੀਨਰੀ ਤੇ, ਪਰ ਜਿਹੜੀ ਆਪਾਂ ਜਦੋਂ ਚੀਜ਼ ਲੈਨੇ ਆ ਬੰਦੇ ਦਾ ਪਤਾ ਨਹੀਂ ਹਜੇ ਮਸ਼ੀਨਰੀ ਦੀ ਬੁਨਿਆਦ ਹੈਗੀ ਹੈ।
ਮਾਨ ਨਹੀਂ ਹੁੰਦਾ, ਸਹੀ ਗੱਲ ਹੈ। ਹਾਂ, ਮਸ਼ੀਨਰੀ ਦੀ ਹੈਗੀ, ਇਹ ਗੱਲ ਵੀ ਸਹੀ ਹੈ ਹਨਾ।
ਹਾਂ, ਤੇ ਤਾਂ ਕਰਕੇ ਵੀ ਚੀਜ਼ ਹੈ ਆਪਦੇ ਵੱਲੋਂ ਕੋਸ਼ਿਸ਼ ਕਰੀਦੀ ਹੈ ਪੂਰੀ ਜਮੀ ਕੋਕਾ ਪੀਸ ਲਿਆ ਕੇ ਵੇਚਣ ਦੀ।
ਵੀ ਵਧੀਆ, ਹਾਂ, ਕੋਕਾ ਪੀਸ ਲਿਆ ਕੇ ਵੇਚਿਆ ਜਾਵੇ ਨਾ।
ਠੀਕ ਹੈ, ਗਾਂਹ ਦੁੱਖ ਲਾਂਭਾ ਵੀ ਨਾ ਆਵੇ ਬਾਈ ਯਾਰ ਕਿਸੇ ਦਾ।
ਬਿਲਕੁਲ ਬਾਈ, ਅਗਲਾ ਮਿਹਨਤ ਦੇ ਪੈਸੇ ਉਹ ਕਰਦਾ ਹੈ ਨਾ, ਬਹੁਤ ਔਖੇ ਬਣਦੇ ਨਾ।
ਮਿਹਨਤ ਦੇ ਪੈਸੇ ਬਹੁਤ ਔਖੇ ਪੈਸੇ ਬਣਦੇ ਆ, ਆਪਾਂ ਵੀ ਜ਼ਿਮੀਂਦਾਰਾਂ ਦੇ ਪੁੱਤ, ਆਪਾਂ ਨੂੰ ਪਤਾ ਹੀ ਹੈਗਾ।
ਹਾਂ ਬਿਲਕੁਲ। ਤੇ ਫਿਰ ਕਿੰਨੇ ਦਾ ਕਰ ਦਿਆਂਗੇ ਬਾਈ ਇਹ?
ਇਹ ਦੇਣਾ ਢਿੱਲੋਂ 3,60,000 ਰੁਪਏ ਦਾ ਟਰੈਕਟਰ।
3,60,000 ਰੁਪਏ ਦਾ।
ਹਾਂ, ਇਹਦੇ ਚਾਰ ਚੁਫੇਰੇ ਗੇੜਾ ਦੇ ਲਾ ਇੱਕ ਵਾਰੀ ਕੈਮਰੇ ਨਾਲ।
ਬਿਲਕੁਲ ਦਿਖਾ ਦਿੰਦੇ ਆਪਾਂ ਦੋਸਤੋ। ਤੇ ਪਿੱਛੋਂ ਆਪਾਂ ਤੁਹਾਨੂੰ ਦਿਖਾ ਦਿੰਦੇ ਹਾਂ ਹੁੱਕਾ ਹੱਕਾ ਵਾਲੇ ਪਾਸੇ ਟਿਊਬਾਂ, ਰਿੰਬ ਤੇ ਮਗਰਾੜ ਰੀਜਨਲ ਹੈ ਹਨਾ, ਕਿਤੇ ਕੋਈ ਇਹ ਨਹੀਂ ਵੀ ਪੇਂਟ ਹੋਇਆ ਹੋਵੇ ਜਾਂ ਕਿਤੇ ਕੋਈ ਕੁਝ।
ਹਾਂ, ਜਿੰਨਾ ਕੁ ਹੈਗਾ ਓਰੀਜਨਲ ਆ ਬਾਈ। ਹਾਂ, ਮਾੜਾ ਮੋਟਾ ਬਸ ਕੋਈ ਜਿੱਥੇ ਕੋਈ ਜਰ ਜੱਪਾ ਹੁੰਦਾ ਉੱਥੇ ਜਰ ਲਾਉਣੀ ਪੈਂਦੀ ਆ, ਹੋਰ ਨਹੀਂ ਆ।
ਹਾਂ, ਉੱਥੇ ਚਲੋ ਹੋਏਦਾ ਹਨਾ, ਐਡੀ ਕੁ ਤਾਂ ਕੋਈ ਗੱਲ ਨਹੀਂ ਹੈ ਨਾ।
ਹਾਂ ਹਾਂ,
ਬਾਕੀ ਸਾਹਮਣੇ ਹੁੰਦਾ ਯਾਰ, ਲੈਣ ਵਾਲਾ ਵੀ ਇੰਨਾ ਅਣਜਾਣ ਨਹੀਂ ਹੁੰਦਾ ਹਨਾ,
ਹਰ ਇੱਕ ਬੰਦਾ ਬਾਈ ਜੀ ਅੱਜ ਕੱਲ ਹਰ ਇੱਕ ਬੰਦਾ ਜਾਣਕਾਰ ਹੈ, ਹਰ ਇੱਕ ਬੰਦਾ ਭੇਤੀ ਹੈ।
ਜਾਣਕਾਰ ਹੈ ਹਨਾ, ਭੇਤੀ ਹੈ ਹਨਾ।
ਹਾਂ,
ਤੇ ਅੱਗੇ ਆ ਗਿਆ ਆਹਾ ਹੀਰਾ।
ਇਹ ਵੀ ਹੀਰਾ ਬਾਈ, ਇਹਦੇ ਵੀ ਟਾਇਰਾਂ ਤੇ ਪਹਿਲਾਂ ਝਾਤ ਟਾਇਰਾਂ ਦੀ ਮਰਵਾ ਦੇ।
ਮਾਰ ਦਿੰਦੇ ਆ ਬਾਈ।
ਆਹ ਚੀਜ਼ਾਂ ਦੇਖ ਲਾ ਇਹ।
ਤੇ ਹਜੇ ਮੈਨੂੰ ਲੱਗਦਾ ਕੁਝ ਵੀ ਨਹੀਂ ਚੱਲਿਆ ਹੋਣਾ ਪਾ ਕੇ ਟਾਇਰ ਹਨਾ ਇਹ।
ਹਾਂ, ਨਵੇਂ ਟਾਇਰ ਪਾਏ ਆ ਬਾਈ।
ਹਾਂ, ਤੇ ਪਿਛਲੇ ਤੁਹਾਨੂੰ ਦਿਖਾ ਦਿੰਦੇ ਆ ਨਾ।
ਇਹ ਟਰੈਕਟਰ ਦੇ ਟਾਇਰ ਸੀਗੇ 70-75 ਪੈਸੇ ਨਾਲ ਦੇ।
ਅੱਛਾ ਅੱਛਾ, ਆ 16 9 28 ਦੇ ਗੁੱਡੀਅਰ ਦੇ ਪਾਤੇ ਹੈ।
ਹਾਂ, ਇਹ 16 9 28 ਚ ਹੈ।
ਇਹਨਾਂ ਦੀ ਗੁੱਡੀ ਯਾਰ ਇੱਥੋਂ ਅਲੱਗ ਜੀ ਬਣੀ ਹੋਈ ਹੈ ਦੂਜੇ ਟਾਇਰਾਂ ਨਾਲ ਹਨਾ,
ਇਹ ਫਿਰ ਹਰ ਇੱਕ ਕੰਪਨੀ ਦਾ ਆਪਣਾ ਆਪਣਾ ਡਿਜ਼ਾਈਨ ਹੈਗਾ, ਆਪਣਾ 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 ਸਿਸਟਮ ਹੈਗਾ।
ਆਪਦੇ ਸੰਚੇ ਹੈ ਹਨਾ, ਡਿਜ਼ਾਈਨ ਹੈ ਹਨਾ। ਆਪਣਾ ਆਪਣਾ ਡਿਜ਼ਾਈਨ ਆ ਗਿਆ ਹਨਾ। ਤੇ ਸਾਈਡ ਗੇਅਰ ਹੈ ਹਨਾ,
ਸਾਈਡ ਗੇਅਰ ਹੈ, 2 ਸਪੀਡ ਚ ਹੈ ਬਾਈ ਇਹ।
2 ਸਪੀਡ ਚ ਡਬਲ ਕਲੱਚ ਆ ਗਿਆ,
ਇਹ ਤਾਂ <coughs> full top model,
full top model ਹੈ। ਤੇ ਇੰਜਨ ਉਂਜਨ ਦਾ ਤੁਹਾਨੂੰ ਦਿਖਾ ਦਿੰਦੇ ਆ ਕਲਰ ਹਨਾ, ਜਮਾਂ ਨਵਾਂ ਟਰੈਕਟਰ ਹਨਾ, ਕਿਤੇ ਚਾਬੀ ਨਹੀਂ ਲੱਗੀ।
ਸਾਰਾ ਨਵਾਂ ਹੈ ਬਾਈ ਟਰੈਕਟਰ, ਕਿਤੇ ਕਿਸੇ ਅੰਗ ਨੂੰ ਚਾਬੀ ਨਹੀਂ ਲੱਗੀ ਟਰੈਕਟਰ ਦੀ।
ਕਿਤੇ ਦੇਖ ਲਓ ਤੁਸੀਂ, ਆਹ ਨਟ ਦੇਖ ਲਓ ਜਾਂ ਕਿਤੇ ਵੀ ਤੁਰੇ ਜਾਓ ਕਿਸੇ ਨਟਾਂ ਤੇ ਦੇਖ ਲਓ ਹਨਾ, ਸੀਲਡ ਹੈ ਹਨਾ।
ਨਹੀਂ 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 ਬਾਈ, ਸ਼ੀਲਡ ਟਰੈਕਟਰ, ਜਿਹੜੀ ਗੱਲ ਕਹਾਂਗੇ ਉਨੀ ਨਿਕਲੂਗੀ, ਫਰਕ ਨਹੀਂ ਆਊਗਾ ਕਦੇ ਵੀ ਗੱਲ 'ਚ।
ਫਰਕ ਨਹੀਂ ਆਉਂਦਾ। ਪਾਵਰ ਸਟੀਅਰਿੰਗ ਚ ਆ ਗਿਆ।
ਹਾਂ ਬਾਈ,
ਤੇ ਡਿਮਾਂਡ ਇਹਦੀ ਹੈਗੀ ਆ ਮੰਨ ਲਓ 5,90,000 ਰੁਪਇਆ।
19 ਮਾਡਲ ਹੈ ਜੀ ਢਿੱਲੋਂ ਇਹ।
ਤੇ ਚੱਲਿਆ ਵੀ ਹਿਸਾਬ ਦਾ ਹੀ ਹੋਣਾ ਮੈਨੂੰ ਲੱਗਦਾ ਹਨਾ,
ਇਹ ਮੈਨੂੰ ਲੱਗਦਾ ਬਾਈ 1500 ਦੇ ਨੇੜੇ ਤੇੜੇ ਹੀ ਹੈ ਘੰਟੇ ਚੱਲਿਆ, ਕੁਝ ਵੀ ਨਹੀਂ।
ਕੁਝ ਵੀ ਨਹੀਂ 1500 ਘੰਟੇ ਨਾਲ ਐਡੇ ਟਰੈਕਟਰ ਨੂੰ ਕੀ ਹੁੰਦਾ ਹਨਾ।
ਹਾਂ, 19 ਤੇ 4 23 ਮੰਨ ਕੇ ਚੱਲ, 4 ਸਾਲ ਹੋ ਗਏ ਬਾਈ ਆਏ ਨੂੰ।
ਤੇ ਡਬਲ ਡਿਸਟ੍ਰੀਬਿਊਟਰ ਆ ਗਿਆ ਨਾ।
ਟੌਪ ਮਾਡਲ ਆ ਬਾਈ ਇਹਦਾ, ਡਿਸਟ੍ਰੀਬਿਊਟਰ ਇਹਨਾਂ ਦਾ ਜਮਾਂਦਰੂ ਹੀ ਆਉਂਦਾ ਆ। ਦਿਖਾ ਦੇ ਬਾਕੀ ਮਗਰ।
ਜਵਾਂਦਰੂ ਹੀ ਆਉਂਦਾ ਹਨਾ। ਦਿਖਾ ਦਿੰਦੇ ਚਲੋ ਆਪਾਂ ਹਨਾ। ਤੇ ਡਿਮਾਂਡ ਇਹਦੀ ਹੈਗੀ ਆ 5,90,000 ਬਾਈ ਕੁਲਵੀਰ, 5,90,000 ਡਿਮਾਂਡ ਆ।
ਹਾਂ ਬਾਈ,
ਤੇ ਨੰਬਰ ਪੰਜਾਬ ਆ ਗਿਆ, ਹਰਿਆਣਾ।
ਇਹ ਨੰਬਰ ਆ ਬਾਈ ਹਰਿਆਣਾ। ਇੱਕ ਗੱਲ ਹੋਰ ਆ ਬਾਈ, ਇਹਨੂੰ ਕਿਤੇ ਗਲਤ ਗੁੰਮਰਾਹ ਨਹੀਂ ਕਰਦੇ।
ਹਾਂਜੀ ਦੱਸੋ।
ਹਰ ਇੱਕ ਬੰਦੇ ਦੀ ਦੁਕਾਨਦਾਰੀ, ਆਪਾਂ ਨਹੀਂ ਕਹਿੰਦੇ ਵੀ ਆਪਾਂ ਬੜਾ ਚੰਗਾ ਕੰਮ ਕਰਦੇ।
ਹਾਂ ਹਾਂ।
ਹਰ ਇੱਕ ਬੰਦਾ ਗੱਲ ਕਰਦਾ, ਹਰ ਇੱਕ ਬੰਦਾ ਕੰਮ ਕਰਦਾ, ਹਰ ਇੱਕ ਬੰਦੇ ਦਾ ਆਪਣੀ ਆਪਣੀ ਥਿਉਰੀ ਹੈ। ਚਲ ਮੈਂ ਨਾਂ ਨਹੀਂ ਲੈਂਦਾ ਕਿਸੇ ਬੰਦੇ ਦੀ, ਮੈਂ ਵੀਡੀਓ ਦੇਖੀ, ਕਹਿੰਦਾ ਬਈ ਹਰਿਆਣਾ ਨੰਬਰ ਤੇ ਲੋਨ ਨਹੀਂ ਹੁੰਦਾਗਾ। ਇਹ ਗਲਤ ਗੁੰਮਰਾਹ ਨਾ ਆਪਾਂ ਕਰਿਆ ਨਾ ਕਰਨਾ ਬਾਈ, ਹੁੰਦਾ ਕਿਉਂ ਨਹੀਂ ਲੋਨ? ਆਪਾਂ ਕਰਾ ਕੇ ਦਿੰਨੇ, ਕਿੰਨੇ ਟਰੈਕਟਰ ਵੇਚਤੇ।
ਬਿਲਕੁਲ ਕਰਵਾਉਣੇ ਆ
ਐਨਓਸੀ ਆਊਗੀ, ਨੰਬਰ ਲੱਗੂਗਾ, ਜਿਹੜੇ ਜਿਹੜੇ ਦਾ ਮਰਜ਼ੀ ਲਵਾ ਲਓ ਬਾਈ।
ਬਿਲਕੁਲ।
ਹਰਿਆਣਾ ਲਓ ਬਾਈ। ਮੈਂ ਭਰਾਵਾਂ ਨੂੰ ਇਹੀ ਗੱਲ ਕਹਿਣਾ ਜਿਹੜੇ ਵੇਂਦੇ ਹੈਗੇ ਵੀ ਕਿਸੇ ਦੀਆਂ ਗੱਲਾਂ 'ਚ ਨਾ ਆਇਆ ਕਰੋ।
ਉਹ ਭਰਾਵੋ ਹਰਿਆਣਾ ਇੰਡੀਆ 'ਚ ਹੀ ਹੈ, ਕਿਹੜਾ ਅਫਰੀਕਾ 'ਚ ਰਹਿ ਗਿਆ, ਪੰਜਾਬ 'ਚ ਟੁੱਟਿਆ ਹਨਾ।
ਬਾਕੀ ਪੰਜਾਬ 'ਚ ਹੀ ਟੁੱਟਿਆ ਬਾਈ ਇਹ, ਇੱਕੋ ਹੀ ਅਥਾਰਟੀ ਆ, ਸੇਮ ਹੀ ਸਾਰੇ ਕਾਰੋਬਾਰ ਆ ਦੋਨਾਂ ਸੂਬਿਆਂ ਦੇ।
ਹਾਂ ਹਾਂ ਬਿਲਕੁਲ ਹਨਾ।
ਤੋਂ 62 ਦੇ ਵਿੱਚ ਤਾਂ 66 'ਚ ਬਣਿਆ ਇਹ, ਤੇ ਸੇਮ ਹੀ ਆ ਦੋਨਾਂ ਪੰਜਾਬ ਤੇ ਹਰਿਆਣਾ ਦੀ ਅਥਾਰਟੀ।
ਹਾਂ
ਹਰਿਆਣਾ ਨੰਬਰ ਤੇ ਵੀ ਬਾਈ ਲੋਨ ਹੋਊਗਾ, ਐਨਓਸੀ ਮਿਲਣ ਸਾਰਾ ਅਸੀਂ ਰੋਜ਼ ਹੀ ਵੇਚਦੇ ਆ ਬਾਈ।
ਬਿਲਕੁਲ ਵੇਚਦੇ ਆ ਹਰਿਆਣਾ ਨੰਬਰ ਆਪਾਂ ਇੱਥੇ,
ਠੀਕ ਹੈ, ਇਹ ਗੱਲ ਹੈ, ਇਹ ਨਹੀਂ ਕਹਿੰਦੇ ਵੀ ਆਪਾਂ ਤੋਂ ਲਓ, ਜਿਹਤੋਂ ਮਰਜ਼ੀ ਲਓ, ਪਰ ਗੁੰਮਰਾਹ ਹੋਣ ਦੀ ਲੋੜ ਨਹੀਂ। ਹਰਿਆਣਾ ਨੰਬਰ ਤੇ ਲੋਨ ਹੋਊਗਾ ਬਾਈ, ਹੁੰਦਾ ਕਿਉਂ ਨਹੀਂਗਾ?
ਡਰਨ ਦੀ ਲੋੜ ਹੀ ਨਹੀਂ
ਡਰਨ ਦੀ ਲੋੜ ਨਹੀਂ ਗੀ। ਆਪਾਂ ਕਿਸੇ ਬੰਦੇ ਨੂੰ ਗਲਤ ਗੁੰਮਰਾਹ ਨਹੀਂ ਕਰਦੇ। ਆਪਾਂ ਇਹ ਗੱਲ ਨਹੀਂ ਕਹਿੰਦੇ ਵੀ ਹਰਿਆਣਾ ਤੇ ਨਹੀਂ ਹੁੰਦਾ।
ਬਿਲਕੁਲ,
ਜੇ ਆਪਣੇ ਕੋਲੇ ਪੰਜਾਬ ਖੜਾ, ਆਪਾਂ ਕਹਿੰਦੇ ਯਾਰ ਪੰਜਾਬ ਤੇ ਲੋਨ ਹੋਊ, ਹਰਿਆਣੇ ਤੇ ਹੁੰਦਾ ਨਹੀਂ, ਗਲਤ ਗੱਲ ਹੈ।
ਗਲਤ ਗੱਲ ਆ ਉਹ ਹਨਾ।
ਹਰਿਆਣਾ ਨੰਬਰ ਤੇ ਲੋਨ ਹੋਊਗਾ, ਪੰਜਾਬ ਨੰਬਰ ਤੇ ਵੀ ਲੋਨ ਹੋਊਗਾ।
ਹਾਂ ਠੀਕ, ਸਹੀ ਗੱਲ ਆ, ਬਹੁਤ ਵਧੀਆ ਜਾਣਕਾਰੀ ਹੈ ਦਿੱਤੀ ਯਾਰ ਬਈ ਹਨਾ।
ਠੀਕ ਹੈ ਬਾਈ। ਕਈ ਬੰਦੇ ਯਾਰ ਪਤਾ ਕੀ ਆ, ਚਲੋ ਸਿਸਟਮ ਹੈ, ਮੇਰੇ ਕੋਲੇ ਜੇ ਪੰਜਾਬ ਨੰਬਰ ਖੜਾ, ਮੈਂ ਕਿਉਂ ਆਖਾਂ ਯਾਰ ਵੀ ਹਰਿਆਣਾ ਨੰਬਰ ਤੇ ਲੋਨ ਨਹੀਂ ਆ ਸਕਦਾ ਹੈਗਾ।
ਕੱਲ ਨੂੰ ਤੇਰੇ ਕੋਲ ਹਰਿਆਣਾ ਨੰਬਰ ਵੀ ਆ ਸਕਦਾ ਹੈ ਹਨਾ।
ਤੇ 590 ਡਿਮਾਂਡ ਹੈ ਬਾਈ, ਫਿਰ ਇਹਦਾ ਕੀ ਕੁਛ ਕਿੱਥੇ ਤੱਕ ਛੱਡ ਦੇਂਗੇ?
ਵੈਸੇ ਤਾਂ ਢਿੱਲੋਂ ਆਪਾਂ ਜਾਇਜ਼ ਹੀ ਕਰੀ ਆ।
ਹਾਂ।
ਤੇ ਪਰ ਆਪਾਂ ਦੇ ਦਾਂਗੇ 5,65,000 ਰੁਪਏ ਦਾ ਰੇਟ।
5,65,000 ਦਾ।
ਇੱਕ ਗੱਲ ਹੋਰ ਆ ਬਾਈ।
ਹਾਂਜੀ, ਦੱਸੋ।
ਢਿੱਲੋਂ, ਕਈ ਬੰਦੇ ਹੋਰ ਗੁੰਮਰਾਹ ਹੋ ਜਾਂਦੇ ਆ। ਆਪਾਂ ਇੱਕ ਭੁਲੇਖੇ ਚੋਂ ਕੱਢਣ ਵਾਲੀ ਗੱਲ ਆ, ਕਈ ਬੰਦੇ ਕਹਿੰਦੇ ਯਾਰ ਨੰਬਰ ਹੋਣ ਤੇ, ਨੰਬਰ ਲੱਗਣ ਤੇ ਯਾਰ 25,000 ਲੱਗ ਜਾਂਦਾ ਹੈ, 30,000 ਲੱਗ ਜਾਂਦਾ ਹੈ।
ਇੰਨੀਆਂ ਅਫਵਾਹਾਂ ਚੱਲੀ ਜਾਂਦੀਆਂ।
ਜਿੰਨੀਆਂ ਹਾਂ ਮਰਜ਼ੀ।
ਹਾਂ, ਹਨਾ।
ਠੀਕ ਹੈ ਨਾ? ਇਹੀ ਚੀਜ਼ ਹੈ ਵੀ ਆਪਾਂ ਇਹੀ ਗੱਲ ਕਹਿਣੇ ਆ, ਹੁਣ ਆਪਾਂ ਇਹੀ ਕਰਨੇ, ਅਗਲਾ ਯਾਰ ਉਲਝਣ ਤਾਣੀ ਚ ਬਣ ਜਾਂਦਾ, ਟਰੈਕਟਰ ਲੈ ਲਿਆ, ਇੰਨੇ ਰੁਪਏ ਉਹ ਹੋ ਜਾਣਗੇ। ਯਾਰ ਜਿਹੜਾ ਸਿਸਟਮ ਚੱਲਦਾ ਮੰਡੀ ਦਾ ਉਹ ਰੂਲ ਹੈ, ਪਰ ਆਪਾਂ ਨੰਬਰ ਲਵਾ ਕੇ ਦੇ ਦਿਆ ਕਰਾਂਗੇ।
ਨੰਬਰ ਲਵਾ ਕੇ। ਲਓ ਵੀ ਦੋਸਤੋ, ਇਹ ਭਰਾ ਨੇ ਅੱਜ ਕੀਤੀ ਹੈ।
ਹਾਂ, ਐਵੇਂ ਗੁੰਮਰਾਹ ਹੋਣ ਦੀ ਲੋੜ ਨਹੀਂ। ਅਗਲਾ ਕਹਿੰਦਾ 20,000 ਰੁਪਇਆ ਲੱਗਦਾ, 30 ਲੱਗਦਾ, ਕੁਝ ਨਹੀਂ ਲੱਗਦਾ ਬਾਈ, 10,000 ਰੁਪਏ ਖਰਚਾ ਆਉਂਦਾ ਗਾ।
ਬਸ, ਤੇ ਨੰਬਰ ਇਸ ਟਰੈਕਟਰ
ਤੇ ਪੰਜਾਬ ਨੰਬਰ ਤੇ ਵੀ 8000 ਰੁਪਇਆ ਲੱਗ ਜਾਂਦਾ ਹੁਣ ਨਾਂ ਕਰਾਉਣ ਤੇ ਟਰੈਕਟਰ।
ਤੇ ਦੋ ਦਾ ਫਰਕ ਰਹਿ ਗਿਆ।
ਦੋ ਦਾ ਫਰਕ ਰਹਿ ਗਿਆ।
ਤੇ ਬਾਈ ਨੰਬਰ ਲਾਸਟ ਤੇ ਆਪਣਾ?
ਨੰਬਰ ਬਾਈ ਉਹੀ ਆਪਣਾ 9417232636।
ਹਾਂ, ਤੇ ਦੋਸਤੋ ਬਾਈ ਦਾ ਨੰਬਰ ਆ ਗਿਆ ਤੇ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ ਤੇ ਆਪਣਾ ਪੇਜ ਨੂੰ ਫਾਲੋ ਕਰ ਲਿਓ। ਧੰਨਵਾਦ ਬਾਈ ਕੁਲਵੀਰ।